ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਗੁਰਮੁਖ ਮਾਈ ਭਾਈ ਸਤਿਗੁਰਾਂ ਦੇ ਸੱਚਖੰਡ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲਾ ਬਣਾ ਰਹੇ ਹਾਂ, ਵਡਭਾਗੇ ਹਾਂ। ਸਤਿਗੁਰਾਂ ਦੇ ਪਾਵਨ ਪਵਿੱਤਰ ਅੱਜ ਦੇ ਹੁਕਮਨਾਮੇ ਸਰਵਣ ਕੀਤੀ ਹੈ। ਆਓ ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਬਚਨਾਂ ਦੀ ਅੱਖਰੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਮਨ ਦੀ ਇਕਾਗਰਤਾ ਬਣਾ ਕੇ ਪੂਰਾ ਪੂਰਾ ਲਾਹਾ ਲਈਏ। ਸਾਰੇ ਇੱਕ ਵਾਰੀ ਰਸਨਾ ਦੀ ਸਫਲਤਾ ਵਾਸਤੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ, ਰਾਗ ਬੈਰਾੜੀ ਹੈ, ਮਹੱਲਾ ਚੌਥਾ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੰਮ੍ਰਿਤ ਵਚਨ ਨੇ। ਇਹਨਾਂ ਪਾਵਨ ਪਵਿੱਤਰ ਅੰਮ੍ਰਿਤ ਵਚਨਾਂ ਦੇ ਵਿੱਚ ਸਤਿਗੁਰੂ ਜੀ ਅੱਜ ਦੇ ਕੇਂਦਰੀ ਭਾਵ ਜੋ ਰੱਖੇ ਨੇ, ਰਹਾਉ ਵਾਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਹਰ ਜਨ RAM ਨਾਮ ਗੁਣ ਗਾਵੈ। ਏ ਭਾਈ, ਪਰਮਾਤਮਾ ਦਾ ਭਗਤ, ਹਰ ਜਨ ਹਰੀ ਦਾ ਸੇਵਕ, ਉਸ ਵਾਹਿਗੁਰੂ ਦਾ ਪਿਆਰਾ RAM ਨਾਮ, RAM ਦਾ ਨਾਮ, ਪਰਮਾਤਮਾ ਦੇ ਗੁਣ ਗੁਣ ਗਾਵੈ, ਸਦਾ ਹੀ ਉਹਦੇ ਗੁਣ ਗਾਉਂਦਾ ਰਹਿੰਦਾ। ਜਿਹਦੇ ਤੇ ਮਹਾਨ ਰਹਿਮਤ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਸਦਾ ਹੀ ਉਹਦੇ ਨਾਮ ਵਿੱਚ ਜੁੜਿਆ ਰਹਿੰਦਾ। ਸਭ ਤੋਂ ਵੱਡੀ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਗਾ, ਇਸ ਜੀਵ ਨੂੰ ਗੁਰੂ ਨਾਲ ਮਿਲਾ ਦਿੰਦਾ ਹੈਗਾ। ਗੁਰੂ ਕਿਰਪਾ ਕਰ ਦਿੰਦਾ ਹੈ, ਉਹ ਜੋ ਨਾਮ ਦਾ ਖਜ਼ਾਨਾ ਪਰਮਾਤਮਾ ਨੇ ਗੁਰੂ ਕੋਲ ਰੱਖਿਆ, ਫਿਰ ਗੁਰੂ ਕਿਰਪਾ ਕਰਦਾ ਗਾ, ਇਸ ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰੂ ਕਿਰਪਾ ਕਰਦੇ ਨੇ, ਫਿਰ ਸਿੱਖ ਨੂੰ ਨਾਮ ਦੀ ਦਾਤ ਦਿੰਦੇ ਨੇ। ਫਿਰ ਉਹ ਸਿੱਖ RAM ਦਾ ਨਾਮ ਗਾਉਂਦਾ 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 ਇੰਨਾ ਉਸ ਨਾਮ ਦੇ ਰਸ ਵਿੱਚ ਇੰਨਾ ਪ੍ਰੀਤ ਬਣ ਜਾਂਦੀ ਹੈ, ਇੰਨੀ ਲਗਨ ਲੱਗ ਜਾਂਦੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ ਫਿਰ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਸ ਪਿਆਰੇ ਦੀ, ਉਸ ਭਗਤ ਦੀ ਫਿਰ ਕੋਈ ਕੋਈ ਨਿੰਦਾ ਕਰੇ ਨਾ, ਉਹ ਆਪਣਾ ਗੁਣ ਨਾ ਗਵਾਵੇ, ਆਪਣਾ ਸੁਭਾਅ ਨਹੀਂ ਛੱਡਦਾ।
ਦੁਨੀਆ ਦੇ ਉੱਤੇ ਬਨਾਰਸ ਕਾਂਸੀ ਦੇ ਵਿੱਚ ਭਗਤ ਕਬੀਰ ਜੀ ਹੋਏ ਨੇ, ਇਹਨਾਂ ਦਾ ਬਹੁਤ ਵਿਰੋਧ ਹੋਇਆ, ਬਹੁਤ ਨਿੰਦਿਆ ਹੋ ਰਹੀ ਸੀ। ਜਿਵੇਂ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਿਹੜਾ ਰਾਮ ਦੇ ਨਾਮ ਵਿੱਚ ਜੁੜ ਗਿਆ, ਰੰਗਿਆ ਗਿਆ ਗਾ, ਉਹਦੀ ਭਾਵੇਂ ਦੁਨੀਆ ਨਿੰਦਾ ਕਰੇ, ਵਿਰੋਧ ਕਰੇ, ਉਹਨੂੰ ਕੋਈ ਮਾੜਾ ਕਹੇ, ਕੋਈ ਚੰਗਾ ਕਹੇ, ਉਹ ਆਪਣਾ ਰਸਤਾ ਨਹੀਂ ਛੱਡਦਾ। ਜਿਹਨੂੰ ਗੁਰੂ ਨਾਲ ਲਗਨ ਲੱਗ ਗਈ ਨਾ ਇੱਕ ਵਾਰੀ, ਉਹਨੂੰ ਤੋੜਨ ਵਾਸਤੇ ਭਾਵੇਂ ਕੋਈ ਕਿੰਨਾ ਹੀ ਯਤਨ ਕਰੇ, ਉਹ ਟੁੱਟਦਾ ਨਹੀਂ। ਉਹਦੇ ਅੰਦਰ ਹੀ ਐਸੀ ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ, ਕਰ ਸੇਵੈ ਪੂਰਾ ਸਤਿਗੁਰੂ, ਭੁੱਖ ਜਾਏ ਲਹਿ ਮੇਰੀ। ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿੱਛੇ ਹੋਰ ਖਾਏ ਘਨੇਰੀ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ। ਇਹੋ ਜਿਹੀ ਪ੍ਰੀਤ ਦੁਨੀਆ ਭਾਵੇਂ ਚੰਗਾ ਕਹੇ ਭਾਵੇਂ ਮਾੜਾ ਕਹੇ, ਭਗਤ ਜੀ RAM ਦੇ ਨਾਮ ਦੇ ਵਿੱਚ ਇੰਨੀ ਲਗਨ ਲੱਗੀ ਹੋਈ ਹੈ, ਦਿਨ ਰਾਤ ਰਾਮ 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 ਜਪਦੇ ਨੇ, ਉਸ ਵਾਹਿਗੁਰੂ ਦਾ, ਉਸ ਖੁਦਾ ਦਾ ਨਾਮ ਜਪਦੇ ਨੇ। ਵਿਰੋਧ ਕਰਨ ਵਾਲੇ ਵਿਰੋਧ ਕਰਦੇ ਨੇ, ਈਰਖਾ ਕਰਦੇ ਨੇ। ਹੁਣ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਮਹਿਮਾ ਤੇ ਹੋਣੀ ਆ ਨਾ, ਪਰ ਇਹ ਮਹਿਮਾ ਜਿਹੜੀ ਆ ਨਾ ਬੜਾ ਔਖਾ ਗਾ, ਦੂਸਰਿਆਂ ਨੂੰ ਬੜਾ ਔਖਾ ਕਰਦੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਕਿੰਨੀਆਂ ਰੌਣਕਾਂ ਲੱਗੀਆਂ ਨੇ, ਕਿੰਨੀ ਦੁਨੀਆ ਸੇਵਾ ਕਰਦੀ ਹੈ, ਆਪਣਾ ਜੀਵਨ ਸਫਲਾ ਕਰ ਰਹੇ ਨੇ, ਪਰ ਮੌਕੇ ਦੇ ਹਾਕਮਾਂ ਨੂੰ ਉਹ ਚੰਗਾ ਨਹੀਂ ਲੱਗਿਆ। ਮੌਕੇ ਦੇ ਹਾਕਮ ਇਹ ਨਹੀਂ ਸੀ ਚਾਹੁੰਦੇ ਵੀ ਇੱਕ ਫਕੀਰ ਹੋ ਕੇ ਐਡੀ ਵੱਡੀ ਸੋਭਾ ਹੋਵੇ ਉਹਦੀ। ਉਹ ਆਪਣੇ ਰਾਜ ਭਾਗ ਨੂੰ ਉੱਚਾ ਸਮਝਦੇ ਸੀ, ਆਪਣੇ ਆਪ ਨੂੰ ਵੱਡੇ ਸਮਝਦੇ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਫਕੀਰ ਦੀ ਐਡੀ ਮਹਿਮਾ ਹੋਵੇ, ਜਿਨ੍ਹਾਂ ਦੇ ਮਗਰ ਇੰਨੀ ਦੁਨੀਆ ਹੋਵੇ, ਉਹਨਾਂ ਦੀ ਵਡਿਆਈ ਇੰਨੀ ਹੋਵੇ, ਉਹ ਚੰਗਾ ਨਹੀਂ ਸੀ ਸਮਝਦੇ। ਪਰ ਇਹ ਤੇ ਅਕਾਲ ਪੁਰਖ ਵਾਹਿਗੁਰੂ ਦਾ ਵਿਧਾਨ ਹੀ ਹੈ, ਜੋ ਕੋਈ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ, ਉਸ ਵਾਹਿਗੁਰੂ ਦੀ ਮਹਿਮਾ ਕਰਦਾ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਤੇ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ।
ਹੁਣ ਈਰਖਾ ਕਰਦੇ ਨੇ ਇੱਥੋਂ ਤੱਕ ਵੀ ਇੱਕ ਛੋਟੇ ਜਿਹੇ ਘਰਾਂ ਦੇ ਵਿੱਚ ਪੈਦਾ ਹੋ ਕੇ ਇਹਦੀ ਇੰਨਾ ਮਹਿਮਾ ਹੋ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ। ਵੱਡੇ ਵੱਡੇ ਰਾਜਿਆਂ ਦੇ ਵੀ ਰਾਜ ਭਾਗ ਡੋਲ ਜਾਂਦੇ ਨੇ। ਇੱਕ ਫਕੀਰ ਦੀ ਇੰਨੀ ਮਹਿਮਾ ਹੋ ਰਹੀ ਹੈ, ਇੱਕ ਸਾਧੂ ਦੀ ਇੰਨੀ ਮਹਿਮਾ ਹੋ ਰਹੀ ਹੈ, ਉਹ ਤੇ ਨਾਮ ਦੀ ਮਹਿਮਾ ਹੈ, ਉਹ ਤੇ ਵਾਹਿਗੁਰੂ ਦੇ ਨਾਮ ਦੀ ਮਹਿਮਾ ਹੈ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ RAM ਲਿਵ ਲਾਈ। ਇੱਥੇ RAM ਦੇ ਨਾਮ ਦੀ ਮਹਿਮਾ ਹੋ ਰਹੀ ਹੈ, ਈਰਖਾ ਕਰਨ ਵਾਲੇ, ਵਿਰੋਧ ਕਰਨ ਵਾਲੇ ਆਪਣਾ ਜ਼ੋਰ ਲਾ ਰਹੇ ਨੇ, ਇੱਥੋਂ ਤੱਕ ਵੀ ਪਹੁੰਚ ਗਏ ਨੇ ਈਰਖਾ ਕਰਨ ਵਾਲੇ ਵੀ ਇਹਨਾਂ ਦੀ ਕਿਵੇਂ ਨਾ ਕਿਵੇਂ ਨਿਰਾਦਰੀ ਹੋਵੇ। ਇੱਕ ਵਾਰੀ ਕੀ ਕੀਤਾ, ਬਨਾਰਸ ਕਾਂਸੀ ਦੇ ਬ੍ਰਾਹਮਣਾਂ ਨੇ ਇਕੱਠੇ ਹੋ ਕੇ ਥਾਂ ਥਾਂ ਤੇ ਦੂਰ ਦੂਰ ਤੱਕ ਚਿੱਠੀਆਂ ਲਿਖ ਕੇ ਭੇਜ ਦਿੱਤੀਆਂ। ਕਬੀਰ ਦੇ ਘਰ ਦੇ ਵਿੱਚ ਬਹੁਤ ਵੱਡਾ ਜੱਗ ਹੋ ਰਿਹਾ ਹੈ, ਦਿਨ ਤਰੀਕ ਲਿਖ ਦਿੱਤਾ। ਹੁਣ ਦੂਰੋਂ ਦੂਰੋਂ ਟੋਲੇ ਬੰਨ੍ਹ ਕੇ ਰਾਹ ਭਰੇ ਆਉਂਦੇ ਨੇ ਭਗਤ ਕਬੀਰ ਜੀ ਦੇ ਘਰ ਵੱਲ ਨੂੰ। ਰਸਤੇ ਵਿੱਚ ਕਬੀਰ ਜੀ ਨੂੰ ਮਿਲੇ ਨੇ, ਕਹਿਣ ਲੱਗੇ ਭਾਈ ਕਿੱਥੇ ਜਾ ਰਹੇ ਹੋ ਐਡੇ ਵੱਡੇ ਇਕੱਠ ਕਰਕੇ? ਕਹਿੰਦੇ ਜੀ ਕਬੀਰ ਭਗਤ ਨੇ ਬਹੁਤ ਵੱਡਾ ਜੱਗ ਕਰਿਆ। ਕਬੀਰ ਸਮਝ ਗਿਆ ਇਹ ਕੋਈ ਬ੍ਰਾਹਮਣਾਂ ਦੀ ਚਾਲ ਹੈ, ਉਹ ਚੰਗਾ ਨਹੀਂ ਸਮਝਦੇ। ਹੁਣ ਆਪ ਤੇ RAM ਦਾ ਨਾਮ ਗੰਗਾ ਕਿਨਾਰੇ ਬੈਠ ਕੇ ਜਪਦਾ, RAM ਦੇ ਨਾਮ ਵਿੱਚ ਸੁਰਤ ਜੁੜ ਗਈ ਹੈ, ਆਪਣਾ ਆਪ ਗਵਾਚ ਗਿਆ ਉਹਦੇ ਵਿੱਚ ਹੀ। ਪਰ ਦੂਸਰੇ ਪਾਸੇ ਅਕਾਲ ਪੁਰਖ ਵਾਹਿਗੁਰੂ ਨੇ ਭਗਤ ਕਬੀਰ ਜੀ ਦਾ ਹੀ ਰੂਪ ਬਣਾ ਕੇ ਵੱਡੇ ਵੱਡੇ ਜੱਗ ਤਿਆਰ ਕਰ ਦਿੱਤੇ, ਸੱਤੀ ਪਦਾਰਥ ਤਿਆਰ ਕਰ ਦਿੱਤੇ। ਚਾਰ ਚੁਫੇਰੇ ਜਿਹੜੇ ਟੋਲੇ ਬੰਨ੍ਹ ਕੇ ਸਾਧੂ ਆ ਰਹੇ ਸਨ, ਮਹਾਤਮਾ ਆ ਰਹੇ ਸਨ, ਉਹਨਾਂ ਨੂੰ ਪੇਟ ਭਰ ਕੇ ਖਾਣਾ ਮਿਲ ਗਿਆ ਤੇ ਨਾਲ ਹੀ ਦੱਖਣਾ ਮੋਹਰਾਂ ਦੇ ਦਿੱਤੀਆਂ, ਬਸਤਰ ਦੇ ਦਿੱਤੇ। ਉਹ ਭਰਪੂਰ ਹੋ ਕੇ ਨਾਲੇ ਤੇ ਖਾਣਾ ਛਕ ਗਏ ਨੇ, ਜੱਗ ਛਕ ਗਏ ਨੇ, ਨਾਲੇ ਮੋਹਰਾਂ ਲੈ ਕੇ ਬਸਤਰ ਲੈ ਕੇ ਧੰਨ ਕਬੀਰ ਧੰਨ ਕਬੀਰ ਕਰਦੇ ਜਾ ਰਹੇ ਨੇ। ਉਲਟਾ ਕੰਮ ਹੋ ਗਿਆ ਨਾ। ਬ੍ਰਾਹਮਣਾਂ ਨੇ ਤਾਂ ਕਿਹਾ ਸੀ ਇਹਦੀ ਨਿਰਾਦਰੀ ਹੋਵੇਗੀ, ਇਹਦੇ ਘਰ ਵਿੱਚ ਤੇ ਦੋ ਰੰਗ, ਇੱਕ ਡੰਗ ਰੋਟੀ ਪੱਕਦੀ ਹੈ, ਇੱਕ ਪੱਕਦੀ ਨਹੀਂ, ਇਹਦੀ ਨਿਰਾਦਰੀ ਹੋਵੇਗੀ, ਲੋਕ ਇਹਦੀ ਮਹਿਮਾ ਕਰਦੇ ਨੇ। ਇਹ ਕਿਵੇਂ ਇੱਕ ਨੀਵੇਂ ਜਿਹੇ ਘਰ ਦੇ ਵਿੱਚ, ਨੀਵੀਂ ਜਾਤ ਦੇ ਵਿੱਚ ਐਡੀ ਵੱਡੀ ਮਹਿਮਾ ਉਹਨਾਂ ਤੋਂ ਜਰ ਨਹੀਂ ਸੀ ਹੋਈ, ਨਿੰਦਿਆ ਕਰਦੇ। ਜਿਵੇਂ ਅੱਜ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਉਹ ਆਪਣਾ ਗੁਣ ਨਹੀਂ ਗਵਾਉਂਦਾ, ਆਪਣਾ ਸੁਭਾਅ ਨਹੀਂ ਛੱਡਦਾ, ਉਹ RAM ਦੇ ਨਾਮ ਵਿੱਚ ਰੰਗਿਆ ਹੋਇਆ, RAM RAM ਕਰਦਾ ਹੈ। ਧੰਨ ਕਬੀਰ ਧੰਨ ਕਬੀਰ ਹੋ ਰਹੀ ਹੈ। ਹੁਣ ਜਦੋਂ ਚਾਰ ਸਵੇਰੇ ਵੇਖਿਆ ਵੀ ਇਹ ਤੇ ਕਬੀਰ ਭਗਤ ਦੀ ਹੋਰ ਵੀ ਧੰਨ ਧੰਨ ਹੋ ਰਹੀ ਹੈ, ਕੌਣ ਕਰਦਾਗਾ, ਇਹ ਨਹੀਂ ਸਮਝ ਪੈ ਰਹੀ ਕਿ ਭਗਤ ਕਬੀਰ ਜੀ ਦੀ ਤੇ ਭਗਵਾਨ ਆਪ ਹੀ ਮਹਿਮਾ ਕਰਵਾ ਰਹੇ ਆ ਆਪਣੇ ਭਗਤਾਂ ਦੀ। ਉਹ ਜੁਗਾ ਜੁਗੰਤਰਾਂ ਤੋਂ ਆਪਣੇ ਬਿਰਦ ਦੀ ਲਾਜ ਰੱਖਦਾ, ਤੂੰ ਬਣਤਾ ਜਾ, ਈਰਖਾ ਨਾ ਕਰ, ਅੰਦਰੋਂ ਦੁਵਿਧਾ ਖਤਮ ਕਰ ਦੇ। ਪਰ ਇਹ ਬਿਰਲਿਆਂ ਦੀ ਖਤਮ ਹੁੰਦੀ ਏ, ਆਪਣੇ ਵਿੱਚ ਵੀ ਬਹੁਤ ਵੜ ਜਾਂਦੀ ਏ ਅੰਦਰ। ਇਹ ਕਿਉਂ ਵੱਡਾ ਹੋ ਰਹੀ ਹੈ, ਇਹਦੇ ਅੰਦਰ ਕਿਉਂ ਇੰਨੀ ਭਾਵਨਾ ਵਰ ਰਹੀ ਹੈ? ਇੱਕ ਦੂਸਰੇ ਦੀਆਂ ਆਪਾਂ ਲੱਤਾਂ ਹੀ ਥੱਲੇ ਨੂੰ ਖਿੱਚਦੇ ਹਾਂ ਵੀ ਇਸ ਨੂੰ ਕਿਵੇਂ ਨਾ ਕਿਵੇਂ ਨੀਵਾਂ ਦਿਖਾਈਏ। ਆਪਣੇ ਆਪ ਨੂੰ ਅਸੀਂ ਉੱਚੀ ਮੱਤ ਕਰਦੇ ਹਾਂ, ਸਿਆਣੇ ਸਮਝਦੇ ਹਾਂ, ਪਰ ਜਿਹਨੂੰ ਭਗਵਾਨ ਨੇ ਕਿਰਪਾ ਕੀਤੀ ਛੋਟੇ ਛੋਟੇ ਜੀਵਨ ਦੇ ਵਿੱਚ ਹੀ, ਛੋਟੀ ਛੋਟੀ ਉਮਰਾਂ ਦੇ ਵਿੱਚ ਹੀ ਬਹੁਤ ਵੱਡੀ ਮੱਤ ਦੇ ਦਿੱਤੀ। ਬਾਬਾ ਬੁੱਢਾ ਜੀ 12 ਸਾਲ ਦੇ ਸਨ। ਜੀਵ ਤੋਂ ਇਲਾਕੇ ਦੇ ਵਿੱਚ ਬਹੁਤ ਹੋਰ ਵੀ ਬੜੇ ਰਹਿ ਰਹੇ ਸਨ, ਦੁਨੀਆ ਰਹਿ ਰਹੀ ਸੀ, ਪਰ ਬਾਬਾ ਬੁੱਢਾ ਜੀ 12 ਸਾਲ ਦੇ ਵਿੱਚ ਹੀ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ, ਤੂੰ ਬੂੜਾ ਨਹੀਂ, ਤੂੰ ਤੇ ਬੁੱਢਿਆਂ ਵਾਲੀ ਸਿਆਣਿਆਂ ਵਾਲੀ ਗੱਲ ਕਰਦਾ। ਛੋਟੀ ਜਿਹੀ ਉਮਰ ਦੇ ਵਿੱਚ ਹੀ ਬੁੱਢਿਆਂ ਵਾਲਾ ਭਾਵ ਕਿ ਸਿਆਣਿਆਂ ਵਾਲਾ, ਉਹਨਾਂ ਨੂੰ ਖਿਤਾਬ ਮਿਲ ਗਿਆ, ਉਹਨਾਂ ਨੂੰ ਪਦਵੀ ਮਿਲ ਗਈ ਵੱਡਿਆਂ ਦੀ। ਛੋਟੀ ਉਮਰਾਂ ਦੇ ਵਿੱਚ ਹੀ ਇਹ ਮਾਲਕ ਦੀ ਕਿਰਪਾ ਹੈ। ਇੱਕ ਨੂੰ ਸੋਝੀ ਆਈ, ਇੱਕ ਫਿਰਦੇ ਬੇਪਰਵਾਹ, ਸਾਰੀ ਉਮਰ ਨਿਕਲ ਜਾਂਦੀ ਹੈ। ਕਾਲੀ ਹੋ ਫੁਨ ਧੌਲੇ ਆਏ, ਕਾਲੀ ਤੋਂ ਵੀ ਧੌਲੇ ਆ ਗਏ, ਚਿੱਟੇ ਹੋ ਗਏ, ਅਜੇ ਵੀ ਨਹੀਂ ਸਮਝ ਪਈ। ਇਹ ਕਿਰਪਾ ਹੁੰਦੀ ਹੈ। ਤੋ ਅਕਾਲ ਪੁਰਖ ਵਾਹਿਗੁਰੂ ਆਪਣੇ ਨਾਮ ਦੀ ਲਾਜ ਰੱਖਦਾ ਹੈ। ਈਰਖਾ ਕਰਨ ਵਾਲੇ ਕਰੀ ਜਾ ਰਹੇ ਨੇ, ਪਰ ਭਗਵਾਨ ਨੇ ਆਪਣੇ ਪਿਆਰਿਆਂ ਦੀ ਲਾਜ ਰੱਖੀ। ਫਿਰ ਮੂੰਹ ਵਿੱਚ ਉਂਗਲਾਂ ਲੈਂਦੇ ਨੇ, ਅਸੀਂ ਤੇ ਇਹਦੀ ਨਿਰਾਦਰੀ ਕਰਦੇ ਸੀ, ਇਹਨੂੰ ਨੀਵਾਂ ਦਿਖਾਉਂਦੇ ਸੀ, ਪਰ ਇਹਨਾਂ ਦੀ ਤੇ ਮਹਿਮਾ ਹੋਰ ਹੋ ਰਹੀ ਹੈ। ਧੰਨ ਕਬੀਰ, ਧੰਨ ਕਬੀਰ। ਇਹ ਪ੍ਰਮਾਤਮਾ ਆਪ ਹੀ ਆਪਣੇ ਪਿਆਰਿਆਂ ਦੇ ਕਾਰਜ ਕਰਦਾ ਗਾ, ਲਾਜ ਰੱਖਦਾ ਗਾ, ਉਹ ਆਪਣਾ ਸੁਭਾਅ ਨਹੀਂ ਛੱਡਦੇ। ਹੁਣ ਜਿਹੜੇ RAM ਦੇ ਨਾਮ ਵਿੱਚ ਰੰਗੇ ਗਏ ਨੇ, ਕੋਈ ਬਾਣੀ ਵਿੱਚ ਰੰਗਿਆ ਗਿਆ, ਸੇਵਾ ਵਿੱਚ ਰੰਗਿਆ ਗਿਆ, ਉਹਨੂੰ ਪਤਾ ਵੀ ਇਹ ਦੁਨੀਆ ਇਹ ਤੇ ਸਾਨੂੰ ਨੀਵੇਂ ਵਾਲੇ ਪਾਸੇ ਲਿਜਾ ਰਹੀ ਹੈ। ਉਹਨਾਂ ਵੱਲ ਗੌਰ ਹੀ ਨਹੀਂ ਕਰਦੇ, ਉਹ ਆਪਣਾ ਰਸਤਾ ਨਹੀਂ ਛੱਡਦੇ, ਆਪਣਾ ਰਸਤਾ ਨਹੀਂ ਛੱਡਦੇ, ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਕਰਦੇ। ਉਹਨਾਂ ਨੂੰ ਪਤਾ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਬੇਅੰਤ ਜੀਵ ਐਸੇ ਹੀ ਦੁਨੀਆ ਦੇ ਉੱਤੇ ਜਿਹੜੇ ਕੋਈ ਆਖੇ ਭੂਤਨਾ, ਕੋਈ ਆਖੇ ਬੇਤਾਲਾ, ਕੋਈ ਆਖੇ ਨਾਨਕ ਆਦਮੀ ਵਿਚਾਰਾ, ਬੜਾ ਕੁਝ ਕਹਿ ਰਹੇ ਸੀ। ਸੱਚ ਦੇ ਰਸਤੇ ਤੇ ਤੁਰਨ ਵਾਲੇ ਬਹੁਤੇ ਨਹੀਂ ਹੁੰਦੇ।
ਭਗਤ ਕਬੀਰ ਜੀ ਨੇ ਫਿਰ ਇੱਕ ਹੋਰ ਵੀ ਨਿਚੋੜ ਕੱਢ ਕੇ ਦੱਸਿਆ, ਕਬੀਰ ਜਿਹ ਮਾਰਗ ਪੰਡਤ ਗਏ ਪਾਸੇ ਪਰੀ ਬਹੀਰ। ਪੰਡਤ ਤੋਂ ਭਾਵ ਹੈ ਗਿਆਨੀ, ਗਿਆਨਵਾਨ। ਜਿਹੜੇ ਰਸਤੇ ਤੇ ਗਿਆਨੀਆਂ ਦਾ ਰਸਤਾ, ਇੱਕ ਰੱਬ ਦੇ ਪਿਆਰਿਆਂ ਦਾ ਰਸਤਾ, ਦੋ ਰਸਤੇ ਜਾਂਦੇ ਨੇ। ਇਹ ਜਿਹੜੇ ਗਿਆਨੀਆਂ ਦਾ ਰਸਤਾ ਗਾ, ਗਿਆਨਵਾਨ, ਉਹਦੇ ਨੂੰ ਬੜੀ ਬਹੀਰ, ਬੜੀਆਂ ਲਾਈਨਾਂ ਲੱਗੀਆਂ ਪਈਆਂ ਨੇ। ਆਪਣੇ ਆਪ ਨੂੰ ਹਰ ਕੋਈ ਸਿਆਣਾ ਕਹਿੰਦਾ ਹੈ, ਬੜੀਆਂ ਲਾਈਨਾਂ ਲੱਗੀਆਂ ਪਈਆਂ ਨੇ, ਪਾਸੇ ਪਰੀ ਬਹੀਰ। ਇੱਕ ਔਖੀ ਘਾਟੀ, ਇੱਕ ਜਿਹੜਾ ਰੱਬ ਦੇ ਘਰ ਨੂੰ ਜਾਣ ਵਾਲਾ ਰਸਤਾ, ਇਹ ਚੜ੍ਹ ਰਹੇ ਹੋ ਕਬੀਰ, ਇੱਕ ਔਖੀ ਘਾਟੀ ਜਿਹਦੇ ਉੱਤੇ ਇਕੱਲਾ ਕਬੀਰ ਹੀ ਤੁਰਿਆ ਜਾ ਰਿਹਾ। ਬਾਕੀ ਦੂਸਰੇ ਪਾਸੇ ਤੇ ਬੜੀ ਦੁਨੀਆ ਦਾ ਇਕੱਠ ਹੈ, ਬੜੀ ਦੁਨੀਆ ਜਾ ਰਹੀ ਹੈ। ਇੱਕ ਜਿਹੜਾ ਪ੍ਰਮਾਤਮਾ ਦੇ ਘਰ ਨੂੰ ਰਸਤਾ ਜਾਂਦਾ ਹੈ, ਉਹ ਤੇ ਇਕੱਲਾ ਹੀ ਜਾ ਰਿਹਾ ਕਬੀਰ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਭਾਈ ਬਾਲਾ ਤੇ ਮਰਦਾਨਾ ਹੀ ਸੀ। ਲੋਕ ਉਹਨਾਂ ਨੂੰ ਕੋਈ ਕਰਾਹੀਆ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ। ਸੱਚ ਤੇ ਮਾਰਗ ਤੇ ਚੱਲਣ ਵਾਲੇ ਬਹੁਤੇ ਨਹੀਂ। ਨਾਨਕ ਕੋਟਨ ਮੈਂ ਕੋ ਨਾਰਾਇਣ ਜਿਹੇ ਚੀਤ। ਕਰੋੜਾਂ ਵਿੱਚੋਂ ਕੋਈ ਵਿਰਲੇ ਹੀ ਹੈ ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਨਹੀਂ ਤੇ ਦੂਸਰੇ ਪਾਸੇ ਭਗਤ ਕਬੀਰ ਜੀ ਨੇ ਇਸ ਗੱਲ ਨੂੰ ਸਿੱਧ ਕਰਕੇ ਰੱਖ ਦਿੱਤਾ। ਕਬੀਰ ਭਗਤ ਜੀ ਕਹਿੰਦੇ ਨੇ ਵੀ ਆਹ ਜਿਹੜਾ ਦੁਨੀਆ ਵਾਲਾ ਰਸਤਾ ਗਾ, ਇੱਥੇ ਲਾਈਨਾਂ ਲੱਗੀਆਂ ਪਈਆਂ ਨੇ, ਇੱਕ ਰੱਬ ਦੇ ਘਰ ਨੂੰ ਰਸਤਾ ਜਾਂਦਾ ਗਾ, ਉਹ ਤੇ ਕੋਈ ਵਿਰਲਾ ਹੀ ਤੁਰਦਾ ਗਾ, ਵਿਰਲਾ ਹੀ ਤੁਰਦਾ ਗਾ। ਭਗਤ ਕਬੀਰ ਜੀ ਕਹਿੰਦੇ ਮੈਂ ਇਕੱਲਾ ਹੀ ਸੀ ਉਸ ਘਾਟੀ ਤੇ ਤੁਰਨ ਵਾਲਾ। ਪਤਾ ਉਸ ਨੂੰ ਰੰਗਿਆ ਹੋਇਆ ਨਾਮ ਦੇ ਵਿੱਚ ਇਹ ਦੁਨੀਆ ਸਾਨੂੰ ਹੇਠਾਂ ਖਿੱਚ ਰਹੀ ਹੈ, ਨਿੰਦਿਆ ਕਰਦੀ ਹੈ, ਵਿਰੋਧ ਕਰਦੀ ਹੈ, ਪਰ ਆਪਣਾ ਸੁਭਾਅ ਨਹੀਂ ਛੱਡਦੇ। ਉਹ ਰਾਮ ਦਾ ਨਾਮ ਨਹੀਂ ਛੱਡਦੇ, ਭਾਵੇਂ ਕਿੰਨਾ ਵੀ ਕੋਈ ਦੁਨੀਆ ਦੇ ਉੱਤੇ ਵਿਰੋਧ ਕਰਨ। ਸੋ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਅੱਜ ਇਸ ਗੱਲ ਨੂੰ ਸਿੱਧ ਕਰਤਾ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹਨਾਂ ਪਿਆਰਿਆਂ ਦੀ ਕੋਈ ਨਿੰਦਿਆ ਕਰਦਾ ਹੈ, ਉਹ ਭਗਤ ਆਪਣਾ ਸੁਭਾਅ ਨਹੀਂ ਬਦਲਦੇ, ਆਪਣਾ ਸੁਭਾਅ ਤਿਆਗਦੇ ਨਹੀਂ, ਉਹ ਰਾਮ ਦੇ ਨਾਮ ਵਿੱਚ ਲੱਗੇ ਰਹਿੰਦੇ ਹਨ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਜੋ ਕਿਛ ਕਰੇ ਸੋ ਆਪੇ ਸੁਆਮੀ। ਭਾਈ ਭਗਤ ਆਪਣੀ ਨਿੰਦਾ ਸੁਣ ਕੇ ਵੀ ਆਪਣਾ ਸੁਭਾਅ ਨਹੀਂ ਛੱਡਦੇ, ਕਿਉਂਕਿ ਉਹ ਜਾਣਦੇ ਨੇ ਜੋ ਕੁਝ ਮਾਲਕ ਕਰ ਰਹੇ ਹੈ, ਉਹ ਵਾਹਿਗੁਰੂ ਕਰ ਰਹੇ ਹੈ। ਹਰੇਕ ਜੀਵ ਦੇ ਵਿੱਚ ਨਿੰਦਿਆ ਕਰਨ ਵਾਲੇ ਵਿੱਚ ਵੀ ਉਹੀ ਉਹਦੇ ਕਰਮ ਨੇ। ਜਿੱਤੇ ਕਿਤੇ ਚੰਗੇ ਕਿਸੇ ਆਸਰੇ ਨਾਲ ਜੁੜ ਜਾਵੇ, ਜੇ ਕਿਤੇ ਗੁਰੂ ਦੀ ਸੰਗਤ ਵਿੱਚ ਆ ਜਾਵੇ, ਗੁਰੂ ਦੇ ਬਚਨਾਂ ਤੇ ਪਹਿਰਾ ਦੇਵੇ, ਗੁਰੂ ਦੇ ਬਚਨਾਂ ਨੂੰ ਕਮਾਵੇ, ਉਹਦੇ ਅੰਦਰ ਦਵੈਸ ਖਤਮ ਹੋ ਜਾਵੇ, ਆਪਣਾ ਪਰਾਇਆ ਖਤਮ ਹੋ ਜਾਵੇ। ਇਹ ਨਿੰਦਿਆ ਕਦੋਂ ਕਰਦਾ? ਜਦੋਂ ਆਪਣਾ ਬਗਾਨਾ ਸਮਝਦਾ ਹੈਗਾ, ਦਵੈਸ ਵਿੱਚ, ਦੁਬਿਧਾ ਵਿੱਚ ਜਾਂਦਾ ਹੈ, ਫਿਰ ਇਹ ਨਿੰਦਿਆ ਕਰਦਾ, ਚੁਗਲੀ ਕਰਦਾ, ਪਾਪ ਕਰਦਾ, ਜੀਵ ਹੱਤਿਆ ਕਰਦਾ ਗਾ। ਜਦੋਂ ਇਹ ਆਪਣਾ ਆਪ ਅੰਦਰੋਂ ਖਤਮ ਕਰ ਲੈਂਦਾ ਗਾ, ਆਪ ਗਵਾਈਏ ਤਾਂ ਸੋ ਪਾਈਏ, ਜੋ ਕਿਸ ਕਰੇ ਸੋ ਆਪੇ ਸੁਆਮੀ। ਹੁਣ ਉਹਨਾਂ ਭਗਤਾਂ ਨੂੰ ਪਤਾ ਹੈ, ਉਹ ਜਾਣਦੇ ਨੇ ਇਹ ਪਰਮਾਤਮਾ ਆਪ ਹੀ ਸਾਰਾ ਕੁਝ ਕਰ ਰਿਹਾ ਹੈ, ਇਹ ਜੀਵਾਂ ਦੇ ਕਰਮ ਭੁਗਤਾ ਰਹੇ ਹੈ। ਆਪੇ ਕਾਰ ਕਮਾਵੈ, ਉਹ ਆਪ ਹੀ ਜੀਵਾਂ ਵਿੱਚ ਬੈਠ ਕੇ ਕਰ ਰਿਹਾ। ਹਰੇਕ ਜੀਵ ਦੇ ਅੰਦਰ ਪਰਮਾਤਮਾ ਦਾ ਵਾਸਾ ਹੈ, ਇਹ ਤੇ ਹਰੇਕ ਦੇ ਕਰਮ ਭੁਗਤਾ ਰਿਹਾ ਹੈ। ਜੈਸਾ ਬੀਜੇ ਸੋ ਲੁਣੇ, ਕਰਮ ਸੰਧੜਾ ਖੇਤ। ਜਿਹੋ ਜਿਹਾ ਅਸੀਂ ਬੀਜ ਬੀਜ ਰਹੇ ਹਾਂ, ਉਹੋ ਜਿਹਾ ਅਸੀਂ ਵੱਢ ਰਹੇ ਹਾਂ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਹਰ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਉਹ ਪਰਮਾਤਮਾ ਆਪ ਹੀ ਹਰੇਕ ਜੀਵ ਨੂੰ ਮੱਤ ਦਿੰਦਾ ਹੈ, ਹਰੇਕ ਜੀਵ ਨੂੰ ਐ ਸੋਝੀ ਦਿੰਦਾ ਹੈਗਾ। ਗਿਆਨ ਤੇ ਹਰ ਇੱਕ ਨੂੰ ਹੈ ਨਾ, ਚੰਗੇ ਮਾੜੇ ਦਾ, ਹਰੇਕ ਨੂੰ ਖਾਣ ਪੀਣ ਦਾ, ਪਹਿਨਣ ਦਾ, ਰਹਿਣ ਸਹਿਣ ਦਾ ਗਿਆਨ ਮਹਾਰਾਜ ਨੇ ਦਿੱਤਾ ਹੈ। ਆਪ ਹੀ ਮੱਤ ਦਿੰਦਾ ਹੈ, ਆਪੇ ਬੋਲ ਬੁਲਾਵੈ। ਹਰੇਕ ਦੇ ਵਿੱਚ ਬੈਠਾ ਬੋਲ ਰਿਹਾ ਤੇ ਆਪ ਹੀ ਹਰੇਕ ਜੀਵ ਨੂੰ ਬੋਲਣ ਦੀ ਪ੍ਰੇਰਣਾ ਕਰ ਰਿਹਾ ਹੈ। ਹਰਿ ਆਪੇ ਪੰਚ ਤਤ ਵਿਸਤਾਰਾ, ਵਿੱਚ ਧਾਤੂ ਪੰਚ ਆਪ ਆਵੈ। ਹਰ ਆਪੇ ਪੰਚ ਤਤ, ਪੰਜ ਤਤ ਇਹ ਆਪ ਹੀ ਪ੍ਰਮਾਤਮਾ ਨੇ ਜਲ, ਅਗਨੀ, ਪ੍ਰਿਥਵੀ, ਵਾਜੂ, ਆਕਾਸ਼, ਪੰਜਾਂ ਤੱਤਾਂ ਦਾ ਇਹ ਢਾਂਚਾ ਬਣਾਤਾ। ਪੰਜ ਧਾਤੂ, ਜਲ ਵਿੱਚ ਰਸ, ਅਗਨੀ ਵਿੱਚ ਰੂਪ, ਪ੍ਰਿਥਵੀ ਵਿੱਚ ਗੰਧ, ਵਾਜੂ ਵਿੱਚ ਸਪਰਸ਼, ਆਕਾਸ਼ ਵਿੱਚ ਸ਼ਬਦ, ਇਹ ਪੰਜ ਧਾਤੂ। ਹੁਣ ਭਗਤ ਇਹ ਜਾਣਦੇ ਨੇ ਪ੍ਰਮਾਤਮਾ ਨੇ ਆਪ ਹੀ ਆਪਣੇ ਆਪ ਤੋਂ ਪੰਜਾਂ ਤੱਤਾਂ ਦਾ ਇਹ ਜਗਤ ਖਿਲਾਰਾ ਕਰਿਆ ਹੋਇਆ ਹੈ ਤੇ ਆਪ ਹੀ ਇਹਨਾਂ ਤੱਤਾਂ ਵਿੱਚ ਪੰਜ ਵਿਸੇ ਭਰੇ ਹੋਏ ਨੇ। ਭਗਤਾਂ ਨੂੰ ਇਸ ਗੱਲ ਦੀ ਸੋਝੀ ਆ ਗਈ, ਨਾਮ ਜਪਦਿਆਂ ਜਪਦਿਆਂ ਇਹ ਗਿਆਨ ਹੋ ਗਿਆ, ਸੋਝੀ ਹੋ ਗਈ। ਇਹ ਸਾਰਾ ਖਿਲਾਰਾ ਪ੍ਰਮਾਤਮਾ ਨੇ ਪੰਜਾਂ ਤੱਤਾਂ ਤੋਂ ਔਰ ਪੰਜ ਹੀ ਦੇ ਅੰਦਰ ਵਿਸੇ ਭਰ ਦਿੱਤੇ। ਪੰਜ ਧਾਤੂ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਪਰਮਾਤਮਾ ਆਪ ਹੀ ਆਪਣੇ ਸੇਵਕ ਨੂੰ ਮਿਲਾਉਂਦਾ ਹੈ।
ਆਪ ਹੀ ਉਹਦੇ ਅੰਦਰੋਂ ਝਗਰ ਚੁਕਾਵੇ, ਉਹਦੇ ਅੰਦਰੋਂ ਇਹ ਹਰੇਕ ਕਿਸਮ ਦਾ ਖਿੰਚੋ ਤਾਨ ਝਗੜਾ ਅੰਦਰੋਂ ਖਤਮ ਕਰ ਦਿੰਦਾ, ਦਵੈਸ ਭਾਵਨਾ ਖਤਮ ਕਰ ਦਿੰਦਾ ਹੈ। ਉਹਨਾਂ ਨੂੰ ਫਿਰ ਸਾਰਿਆਂ ਦੇ ਵਿੱਚ ਹੀ ਉਹ ਆਪ ਹੀ ਪ੍ਰਮਾਤਮਾ ਵਸਿਆ ਹੋਇਆ ਦਿਖਦਾ ਹੈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੈ ਪਾਈ। ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਪ੍ਰਮਾਤਮਾ ਦੇ ਭਗਤ ਸਾਰਿਆਂ ਨਾਲ ਪਿਆਰ ਕਰਦੇ ਨੇ, ਪਰ ਦੁਨੀਆਦਾਰ ਇਹਨਾਂ ਦਾ ਸੁਭਾਅ ਵੱਖਰਾ ਹੁੰਦਾ ਹੈ। ਭਗਤਾਂ ਤੇ ਸੰਸਾਰੀਆਂ ਇਹਨਾਂ ਦਾ ਮਿਲਾਪ ਨਹੀਂ ਹੁੰਦਾ। ਭਗਤਾਂ ਦਾ ਰਸਤਾ ਵੱਖਰਾ, ਸੰਸਾਰੀਆਂ ਦਾ ਵੱਖਰਾ, ਇਹਨਾਂ ਦਾ ਆਪਸ ਵਿੱਚ ਹੀ ਜੋੜ ਮੇਲ ਨਹੀਂ ਬਣਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਬਾਲੋਂ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਅੱਜ ਗੁਰੂ ਰਾਮਦਾਸ ਮਹਾਰਾਜ ਜੀ ਇਸ ਗੱਲ ਨੂੰ ਸਿੱਧ ਕਰ ਦਿੱਤਾ, ਭਾਈ ਰੱਬ ਦੇ ਪਿਆਰੇ ਰੱਬ ਦੇ ਨਾਮ ਵਿੱਚ ਰੰਗੇ ਹੋਏ ਆਪਣੇ ਰਸਤੇ ਤੇ ਤੁਰੇ ਜਾ ਰਹੇ ਨੇ। ਦੁਨੀਆ ਉਹਨਾਂ ਦੀ ਭਾਵੇਂ ਨਿੰਦਿਆ ਕਰੇ, ਕੋਈ ਵਿਰੋਧ ਕਰੇ, ਚੰਗਾ ਕਹੇ ਮਾੜਾ ਕਹੇ, ਉਹ ਆਪਣਾ ਰਸਤਾ ਨਹੀਂ ਛੱਡਦੇ। ਵਿਰੋਧ ਤੇ ਹੁੰਦਾ ਹੀ ਹੈ ਸੱਚ ਦੇ ਰਸਤੇ ਤੇ ਚੱਲਣ ਵਾਲਿਆਂ ਪਿੱਛੇ। ਤੇ ਬਹੁਤ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਵਿੱਚ ਤੋਂ ਲੈ ਕੇ ਆਪਾਂ ਖਿਆਲ ਕਰੀਏ ਕਿੰਨਾ ਵਿਰੋਧ ਕਰਦੇ ਆ ਰਹੇ ਨੇ, ਕਿੰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਬਾਬਰ ਨੇ ਵਿਰੋਧ ਕੀਤਾ। ਉਹ ਤੋਂ ਅੱਗੇ ਜੋ ਮੌਕੇ ਦੇ ਹਾਕਮ ਆਏ ਨੇ, ਜਹਾਂਗੀਰ ਨੇ ਕਿੰਨਾ ਵਿਰੋਧ ਕੀਤਾ, ਔਰੰਗਜ਼ੇਬ ਨੇ ਕਿੰਨਾ ਵਿਰੋਧ ਕੀਤਾ ਗੁਰੂ ਨਾਨਕ ਦੇਵ ਜੀ ਘਰ ਦੇ ਨਾਲ। ਇੱਥੋਂ ਤੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਸੇ ਦਾ ਕੀ ਮਾੜਾ ਕੀਤਾ ਸੀ, ਤੱਤੀ ਤਵੀ ਤੇ ਬੈਠਣਾ ਪੈ ਗਿਆ। ਕਿੰਨਾ ਦੁਨੀਆ ਵਿਰੋਧ ਕਰ ਰਹੀ ਹੈ। ਇਹ ਇੱਕ ਸਾਧੂਆਂ ਦੀ, ਗੁਰੂ ਪੀਰਾਂ ਦੀ ਮਹਿਮਾ ਨੂੰ ਇਹ ਦੁਨੀਆਦਾਰ ਨਹੀਂ ਦੇਖ ਸਕਦੀ, ਜਰ ਨਹੀਂ ਸਕਦੀ। ਦੁਨੀਆ ਦੇ ਹਾਕਮ ਨਹੀਂ ਜਰ ਸਕਦੇ। ਔਰੰਗਜ਼ੇਬ ਕਿੰਨਾ ਵਿਰੋਧ ਕਰ ਰਿਹਾ ਸੀ, ਕਿੱਥੋਂ ਤੱਕ ਕਲਾ ਕਲੇਸ਼ ਵੱਧ ਗਏ ਹੈ। ਜਿਹੜੇ ਰੱਬ ਦੇ ਪਿਆਰੇ ਨੇ ਉਹ ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਨੇ, ਉਸ ਰੱਬ ਦੇ ਰਸਤੇ ਤੇ ਤੁਰਨ ਵਾਲੇ ਨੇ, ਉਹਦੇ ਹੁਕਮ ਦੇ ਵਿੱਚ ਚੱਲਣ ਵਾਲੇ ਨੇ। ਇਹ ਤੇ ਇੱਕ ਪਰਮਾਤਮਾ ਦਾ ਖੇਲ ਬਣਾਇਆ ਹੋਇਆ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਇਹ ਇੱਕ ਖੇਲ ਬਣਾ ਦਿੱਤਾ ਹੈ।
ਸਾਰੀ ਸ੍ਰਿਸ਼ਟੀ ਸਾਜ ਕੇ ਪਰਮਾਤਮਾ ਨੇ ਇੱਕ ਤੇ ਆਪਣੇ ਭਗਤ ਬਣਾ ਦਿੱਤੇ ਜਿਹੜੇ ਹਰ ਵਕਤ ਉਸ ਭਗਤੀ ਦੇ ਰੰਗਾਂ ਵਿੱਚ ਰੰਗੇ ਰਹਿੰਦੇ ਨੇ। ਇੱਕ ਦੁਨੀਆ ਦੇ ਪਦਾਰਥਾਂ ਵਿੱਚ ਮੋਹ ਪਾ ਦਿੱਤਾ ਹੈ, ਵਸਤੂਆਂ ਵਿੱਚ ਮੋਹ ਪਾ ਦਿੱਤਾ ਹੈ। ਸਾਰੀ ਉਮਰ ਬਸ ਉਹ ਮਾਇਆ ਦੀ ਭਟਕਣਾ ਦੇ ਵਿੱਚ ਭੱਜੇ ਫਿਰਦੇ ਨੇ। ਇੱਕ ਨੂੰ ਸੋਝੀ ਆਈ, ਇੱਕ ਫਿਰਦੇ ਬੇਪਰਵਾਹ, ਐਵੇਂ ਸਾਰਾ ਜੀਵਨ ਗਵਾ ਦਿੱਤਾ। ਤੇ ਸਤਿਗੁਰੂ ਜੀ ਰਹਿਮਤ ਕਿਰਪਾ ਕਰਨ ਆਪ ਸਾਰੇ ਗੁਰਮੁਖ ਮਾਈ ਭਾਈ ਬਹੁਤ ਉੱਤਮ ਕਰਮਾਂ ਵਾਲਿਓ, ਹਰ ਰੋਜ਼ ਦੀ ਤਰ੍ਹਾਂ ਗੁਰੂ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਭਰ ਕੇ ਗੁਰੂ ਸ਼ਬਦ ਵਿਚਾਰ ਨਾਲ ਜੁੜ ਕੇ ਆਪਣੇ ਜੀਵਨ ਦੀਆਂ ਘੜੀਆਂ ਸਫਲੀਆਂ ਬਣਾ ਰਹੇ ਹੋ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਜਿਸ ਤਰ੍ਹਾਂ ਪੁਰਾਤਨ ਸੰਗਤਾਂ ਦੇ ਵਿੱਚ ਪਾਤਸ਼ਾਹ ਮਹਾਰਾਜ ਨੇ ਆਪਣੇ ਪਿਆਰ ਬਖਸ਼ਿਸ਼ ਕੀਤਾ, ਉਹਨਾਂ ਦੇ ਅੰਦਰ ਪ੍ਰੇਮ ਭਾਵਨਾ ਬਣ ਗਈ। ਇਸੇ ਤਰ੍ਹਾਂ ਸਤਿਗੁਰੂ ਜੀ ਰਹਿਮਤ ਕਿਰਪਾ ਕਰਨ ਆਪਣੇ ਅੰਦਰ ਵੀ ਐਸੀ ਭਾਵਨਾ ਬਣ ਜਾਵੇ, ਸਾਨੂੰ ਵੀ ਐਸੀ ਸਤਿਗੁਰੂ ਪਾਤਸ਼ਾਹ ਦਿਵ ਦ੍ਰਿਸ਼ਟੀ ਬਖਸ਼ਿਸ਼ ਕਰ ਦੇਣ। ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨ ਆਈ। ਭਾਵੇਂ ਸਾਡੇ ਕੋਈ ਨਿੰਦਿਆ ਕਰੇ, ਭਾਵੇਂ ਕੋਈ ਵਿਰੋਧ ਕਰੇ, ਅਸੀਂ ਆਪਣਾ ਰਸਤਾ ਨਹੀਂ ਛੱਡਣਾ, ਅਸੀਂ ਗੁਰੂ ਦਾ ਪੱਲਾ ਨਹੀਂ ਛੱਡਣਾ। ਸਾਨੂੰ ਹੁਣ ਇਹ ਸਮਝ ਆ ਗਈ, ਗੁਰੂ ਨੇ ਕਿਰਪਾ ਕਰ ਦਿੱਤੀ, ਐਸੀ ਮੱਤ ਦੇ ਦਿੱਤੀ, ਅਸੀਂ ਗੁਰੂ ਦਾ ਪੱਲਾ ਫੜ ਕੇ ਸੰਸਾਰ ਇਸ ਭਵਜਲ ਤੋਂ ਪਾਰ ਹੋਣਾ ਗਾ। ਗੁਰੂ ਦਾ ਪੱਲਾ ਫੜ ਕੇ ਆਓ, ਸਤਿਗੁਰੂ ਜੀ ਕਿਰਪਾ ਕਰਨ, ਪਿਆਰ ਬਖਸ਼ਿਸ਼ ਕਰਨ। ਭਾਗਾਂ ਵਾਲੇ ਹਾਂ, ਹਰ ਰੋਜ਼ ਜਿਨ੍ਹਾਂ ਨੂੰ ਗੁਰੂ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ। ਆਇਆ ਕਰੋ ਸਾਰੇ ਅੰਮ੍ਰਿਤ ਵੇਲੇ ਸਮੇਂ ਸਿਰ ਆਓ ਭਾਈ, ਸੇਵਾ ਦੇ ਨਾਲ ਆਪਾਂ ਅਰਦਾਸ ਕਰਦਿਆ ਕਰਾਂਗੇ, ਕਿਉਂਕਿ ਕੱਲ੍ਹ ਵੀ ਥੋੜ੍ਹਾ ਜਿਹਾ ਸਮਾਂ ਵੱਧ ਲੱਗ ਗਿਆ ਸੀ, ਇਸ ਕਰਕੇ ਖਿਮਾ ਚਾਹੁੰਦੇ ਹਾਂ, ਕਿਉਂਕਿ ਸਤਿਕਾਰਯੋਗ ਭੈਣਾਂ ਨੇ, ਮਾਤਾਵਾਂ ਨੇ ਬੱਚਿਆਂ ਨੂੰ ਤਿਆਰ ਕਰਨ ਉਹਨਾਂ ਸਕੂਲ ਜਾਣ ਵਾਸਤੇ, ਇਸ ਕਰਕੇ ਆਓ 6 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਸਮਾਪਤੀ ਕਰਦਿਆ ਕਰਾਂਗੇ ਜੀ। ਆਓ ਸਤਿਗੁਰਾਂ ਦਾ ਜਿੱਥੇ ਕੋਟਾਨ ਕੋਟ ਧੰਨਵਾਦ ਕਰਦੇ ਹਾਂ, ਮਹਾਰਾਜ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਤੋਂ ਪਿਆਰ ਬਖਸ਼ਿਆ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਜੋ ਬਾਣੀ ਦੇ ਬਚਨ ਆਪਾਂ ਸਰਵਣ ਕੀਤੇ ਹੈ, ਸਤਿਗੁਰੂ ਜੀ ਰਹਿਮਤ ਕਿਰਪਾ ਕਰਨ ਸਾਡੇ ਹਿਰਦੇ ਵਿੱਚ ਕਿਣਕਾ ਵਸ ਜਾਵੇ, ਸਾਡਾ ਦੁਨੀਆ ਤੇ ਆਉਣਾ ਸਫਲਾ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਸਾਚੇ ਧਰਮ ਹਦੂਰ ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।